ਸਾਥੀਓ, ਸ਼ਰਮ ਕਰੋ ਸ਼ਰਮ, ਜੇ ਮਾੜੀ ਮੋਟੀ ਬਚੀ ਹੈ ਤਾਂ। ਉਂਝ ਤਾਂ ਆਪਾਂ ਆਪਣੇ ਆਪ ਨੂੰ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਤੇ ਊਧਮ ਸਿੰਘ ਦੇ ਵਾਰਸ ਕਹਾਉਂਦੇ ਹੈਗੇ। ਓਏ, ਊਧਮ ਸਿੰਘ ਪਤਾ ਕੌਣ ਸੀਗਾ? ਜਿਹਨੇ ਲੰਡਨ 'ਚ ਜਾ ਕੇ ਬੈਰੀ ਨੂੰ ਮਾਰਤਾ ਸੀਗਾ। ਕਿਹਦੇ ਲਈ? ਸਿਰਫ ਤੁਹਾਡੇ ਵਰਗੇ ਲੋਕਾਂ ਖਾਤਰ। ਤੇ ਆਪਾਂ ਆਪਣੇ ਨਿੱਜੀ ਹੱਕਾਂ ਖਾਤਰ ਸੰਗਰੂਰ ਨਹੀਂ ਆ ਸਕਦੇ ਓਏ। ਓਏ, ਮੈਨੂੰ ਲੱਗਦਾ ਤੁਹਾਡੇ 'ਚ ਲਾਲ ਸਿੰਘ ਤੇ ਤੇਜਾ ਸਿੰਘ ਦੀ ਰੂਹ ਆ ਗਈ ਓਏ, ਜਿਹੜੇ ਆਪਣੇ ਸਾਥੀ ਨੂੰ ਛੱਡ ਕੇ ਭੱਜ ਗਏ ਸੀਗੇ ਮੌਕੇ ਦੀ ਸਰਕਾਰ ਦੇ ਕਹਿਣ ਤੇ। ਜੇ ਤੁਸੀਂ ਅਸਲ ਯੋਧੇ ਦਾ ਯੋਧਿਆਂ ਦੇ ਵਾਰਸ ਆਪਣੇ ਆਪ ਨੂੰ ਕਹਾਉਂਦੇ ਹੋ ਤਾਂ ਆਓ ਦੋ ਅਕਤੂਬਰ ਨੂੰ ਆਪਾਂ ਆਪ ਜਿਹੜਾ ਅੱਜ ਦਾ ਜਨਰਲ ਡਾਇਰ ਬਣਿਆ ਬੈਠਾ ਗਾ, ਜਿਹਦੇ ਕਰਕੇ ਆਪਣੇ ਬਹੁ ਗਿਣਤੀ ਸਾਥੀ ਮਾਨਸਿਕ ਰੋਗੀ ਹੋ ਗਏ ਤੇ ਅੱਜ ਇੱਕ ਸਾਥੀ ਜੋ ਕਿ ਸੰਗਰੂਰ ਜ਼ਿਲ੍ਹੇ ਦਾ ਸੀਗਾ, ਉਹਨੇ ਸੁਸਾਈਡ ਕਰ ਲਿਆ। ਆਪਣੀ ਜ਼ਮੀਰ ਨੂੰ ਹਲੂਣ ਨਾ ਦਿਓ, ਆਪਣੇ ਇਤਿਹਾਸ ਨੂੰ ਯਾਦ ਕਰੋ ਤੇ ਵੱਡੀ ਗਿਣਤੀ ਵਿੱਚ ਦੋ ਅਕਤੂਬਰ ਨੂੰ ਠੀਕ ਸਾਢੇ ਗਿਆਰਾਂ ਵਜੇ ਵੇਰਕਾ ਮਿਲਕ ਪਲਾਂਟ ਆਓ, ਤਾਂ ਜੋ ਇਸ ਜਿਹੜੀ ਗੱਪੀ ਸਰਕਾਰ ਹੈਗੀ, ਭੰਡ ਸਰਕਾਰ ਹੈਗੀ, ਜਿਹੜੀ ਆਪਾਂ ਨੂੰ ਗੱਪ ਮਾਰ ਕੇ ਸੱਤਾ ਦੇ ਵਿੱਚ ਆਈ ਹੈ, ਉਹਨੂੰ ਆਪਾਂ ਆਪਣੀ ਤਾਕਤ ਦਿਖਾ ਕੇ। ਉਮੀਦ ਆ ਸਾਥੀਓ, ਇਸ ਵਾਰ ਤੁਸੀਂ ਗਰੁੱਪਾਂ ਚੋਂ, ਘਰਾਂ ਚੋਂ, ਸਰਕਾਰ ਦੀਆਂ ਚਾਪਲੂਸੀਆਂ ਤੋਂ ਬਾਹਰ ਨਿਕਲ ਕੇ ਆਪਣੀ ਯੂਨੀਅਨ ਦਾ ਸਾਥ ਦਿਓਗੇ। ਜੈ ਜਨਤਾ, ਜੈ ਸੰਘਰਸ਼। ਗੁਰਪ੍ਰੀਤ ਸਿੰਘ ਪੱਕਾ, ਬੀਏ ਟੈਟ ਪਾਸ, ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ।